ਸੰਸਾਰ ਦੀ ਕਿੱਡੀ ਬੇਵਕੂਫੀ ਵਾਲੀ ਮੱਤ ਆ ਸੰਸਾਰ ਦੀ ਲੋਕਾਂ ਦੀ, ਠੀਕ ਆ, ਖਾਸ ਕਰ ਸਿੱਖਾਂ ਦੀ, ਜਿਹੜੇ ਵਿਰੋਧ ਕਰਦੇ ਆ ਕੁਦਰਤ ਦਾ ਤੇ ਕਹਿੰਦੇ ਵੀ ਨਿਹੰਗਾਂ ਦੀ ਸੁੱਖੇ ਨਾਲ ਬਣਦੀ ਕਾਹਤੇ ਆ। ਪਹਿਲਾਂ ਇਹ ਸੁਣ ਲਈਏ ਆਪਾਂ। ਨਿਹੰਗ ਵੀ ਉਜਾੜ ਭਾਲਦੇ ਆ, ਉਜਾੜ 'ਚ ਹੀ ਨਹੀਂ ਡੇਰਾ ਲਾਉਣਾ, ਜਾ ਕੇ ਸਿਵਿਆਂ 'ਚ ਬੈਠਣਾ ਹੀ ਨਹੀਂ। ਉਜਾੜਾਂ ਦੇ ਵਿੱਚ ਪਿੰਡਾਂ ਦੇ ਲੋਕ ਬਰਦਾਸ਼ਤ ਨਹੀਂ ਕਰਦੇ, ਇਨੀ ਉਜਾੜਾਂ 'ਚ ਜਾ ਕੇ ਜੰਗਲਾਂ 'ਚ ਮੰਗਲ ਲਾਉਣੇ ਆ। ਸੁੱਖਾ ਵੀ ਉਜਾੜਾਂ 'ਚ ਹੁੰਦਾ। ਇਹ ਮੂਰਖ ਲੋਕ ਸੁੱਖੇ ਦੀ ਨਿੰਦਿਆ ਕਰਦੇ ਆ, ਕਹਿੰਦੇ ਆ ਕਿ ਸੁੱਖਾ ਜਿਹੜਾ ਆ ਉਜਾੜ 'ਚ ਹੁੰਦਾ। ਉਹ ਮੂਰਖੋ, ਜਿੱਥੇ ਕੱਖ ਵੀ ਨਹੀਂ ਹੁੰਦਾ ਉੱਥੇ ਸੁੱਖਾ ਹੁੰਦਾ ਆ। ਜਿੱਥੇ ਕੁਝ ਵੀ ਨਹੀਂ ਉੱਗਦਾ ਉੱਥੇ ਪਰਮੇਸ਼ਰ ਸੁੱਖਾ ਉਗਾਉਂਦਾ। ਜਿੱਥੇ ਕੋਈ ਵੀ ਨਾ ਟਿਕੇ ਉੱਥੇ ਨਿਹੰਗ ਗੱਜਣਗੇ ਸੁੱਖੇ ਦੀ ਭਾਂਤੀ। ਜਿੱਥੇ ਕੁਝ ਵੀ ਨਹੀਂ ਉੱਗ ਸਕਦਾ ਉੱਥੇ ਸੁੱਖਾ ਉੱਗੂਗਾ, ਤੇ ਜਿੱਥੇ ਕੋਈ ਨਹੀਂ ਖੜੂਗਾ ਨਾ ਉੱਥੇ ਨਿਹੰਗ ਗੱਜਣਗੇ। ਇਸ ਕਰਕੇ ਨਿਹੰਗਾਂ ਦੀ ਸੁੱਖੇ ਨਾਲ ਬੜੀ ਡਾਢੀ ਪ੍ਰੀਤ ਆ। ਦੁਨੀਆ ਭੈਣੀ ਜਾਵੇ, ਜਿੰਨੀ ਮਰਜ਼ੀ ਨਿੰਦਿਆ ਕਰੋ, ਤੁਸੀਂ ਕੋਕੇ ਕੋਲੇ ਪੀਓ, ਤੁਸੀਂ ਪੈਪਸੀਆਂ ਪੀਓ, ਤੁਹਾਡੀ ਭੈਣ ਗੜੀ ਜਾਏ, ਤੁਸੀਂ ਹਰ ਪ੍ਰਕਾਰ ਦੀ ਸ਼ਰਾਬ ਪੀਵੋ, ਤੁਸੀਂ ਫਰੂਟ ਬੀਰਾਂ ਪੀਵੋ, ਤੁਸੀਂ ਭੈਣ ਚੋਦੋ ਆਹ ਰੈੱਡ ਬੁੱਲਾਂ ਪੀਵੋ, ਤੁਸੀਂ ਸਾਰਾ ਜਹਾਨ ਦਾ ਗੰਦ ਪੀਵੋ, ਤੁਸੀਂ ਸਾਰੀ ਦੁਨੀਆ ਦੇ ਭੈਣ ਚੋਦ ਵਿਗਿਆਨੀ ਲੋਕ ਕਹਿ ਕੇ ਥੱਕ ਗਏ, ਜਿਹੜਾ ਕੋਕਾ ਕੋਲਾ ਆ, ਜਿਹੜੀ ਪੈਪਸੀ ਆ, ਉਹ ਟਾਇਲਟ ਕਲੀਨਰ ਆ। ਤੁਸੀਂ ਭੈਣੀ ਜਾਉਣ ਨੂੰ ਫਿਰ ਪੀਂਦੇ ਆ ਟਾਇਲਟ ਕਲੀਨਰ ਨੂੰ। ਜੇ ਨਿਹੰਗਾਂ ਨੇ ਸੁੱਖਾ ਪੀ ਲਿਆ, ਫਿਰ ਤੁਸੀਂ ਭੈਣ ਚੋ ਵਿਰੋਧ ਕਰਨ ਲੱਗ ਜਾਂਦੇ। ਕੀ ਲੱਗਦਾ ਸੁੱਖਾ ਪੀਣ ਨੂੰ?